ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ 'ਚ। ਤੇ ਇੱਧਰ ਮਨਪ੍ਰੀਤ ਟਰਾਈ ਕਰ ਰਹੀ ਹੈ ਉੱਪਰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਜੀ। ਵਾਹਿਗੁਰੂ ਮਿਹਰਾਂ ਕਰੇ ਜੀ।
ਟਰਾਈ ਕਰੀ ਜਾਂਦੇ ਆ।
ਹਾਂਜੀ, ਸਪੋਰਟ ਕਰਿਆ ਜੇ ਦੱਬ ਕੇ ਜਿੰਨੀ ਹੋ ਸਕੇ, ਤੇ ਤੁਹਾਡੇ ਨਾਲ ਹੀ ਅਸੀਂ ਆ। ਰੋਜ਼ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਤਾਂ ਇਸ ਕਾਰਨ ਟਰਾਈ ਕਰਨੀ ਹੈ, ਜ਼ਰੂਰੀ ਹੈ। ਰਾਜ, ਉਹ ਚੀਜ਼ੀ ਦੇਵੀਂ ਮੈਨੂੰ, ਮੈਂ ਖਾਣੀ ਹੈ ਪੁੱਤੀ, ਮੈਨੂੰ ਭੁੱਖੀ ਲੱਗੀ ਹੈ। ਦੇ ਦੇ ਥੋੜ੍ਹੀ ਜਿਹੀ ਮੈਨੂੰ ਦੇ ਦੇ, ਦੇ ਦੋ ਬੇਟਾ। ਸਵਰਾਜ, ਦੇਵੀਂ? ਇੱਕ ਤਾਂ ਦੇ ਦੇ, ਇੱਕ ਦੇ ਦੋ। ਓਏ ਬੱਲੇ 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 ਬੱਲੇ, ਸ਼ਾਬਾਸ਼ ਸ਼ਾਬਾਸ਼, ਸਿਆਣਾ ਪੁੱਤੀ ਹੋ ਗਿਆ ਤੂੰ। ਉਹ ਵੀ ਲਿਆ ਦੇ, ਉਹ ਲਿਫਾਫੇ ਵਿੱਚ ਕੀ ਹੈ, ਉਹ ਵੀ ਲਿਆ ਕੇ ਦੇ। ਆ ਲਿਆ ਦੋ। ਮੇਰਾ ਭਾਣਜਾ ਹੈ ਬਈ ਸਵਰਾਜ ਸਿੰਘ, ਸਿਆਣਾ ਹੋ ਗਿਆ ਬੜਾ। ਵੇਖੋ, ਆ ਸਾਰੀ ਚੀਜ਼ਾਂ ਫੜਾਈ ਜਾਂਦਾ ਮੈਨੂੰ। ਦਿਓ, ਲਿਆ ਦਿਓ, ਦਿਓ। ਇਧਰ ਮਨਪ੍ਰੀਤ ਨੇ ਚੱਕ ਲਿਆ ਝਾੜੂ। ਚਲੋ, ਲੈ ਦੇ ਦੇ ਯਾਰ। ਏ ਇਧਰ, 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 ਇਧਰ ਆ ਗਿਆ। ਲਓ ਜੀ, ਇਹ ਸਾਰਾ ਖਾ ਜਾਂ ਮੈਂ? ਖਾ ਜਾਂ? ਨਹੀਂ, ਲੈ ਫਿਰ ਪਕੜ ਲੈ ਫਿਰ। ਫਿਰ ਮੈਂ ਲਵਾਂਗਾ ਤਾਂ ਫਿਰ ਮੈਂ ਤਾਂ ਖਾਊਂਗਾ ਹੀ ਨਾ। ਚੱਲ ਬਾਏ ਕਰ ਦੋ, ਬਾਏ ਕਰ ਦੋ, ਬਾਏ ਕਰ ਦੋ, ਬਾਏ ਬਾਏ ਬਾਏ।
ਕੌਣ? ਮੰਮਾ ਤੇਰੀ? ਹਾਂ। ਮੈਗੀ ਖਾਂਦੀ ਹੈ? ਤੈਨੂੰ ਕਹਿੰਦੀ ਹੈ ਕਿ ਤੂੰ ਮੈਗੀ ਖਾਣਾ ਹੈ? ਤੂੰ ਨਹੀਂ ਖਾਂਦਾ? ਜ਼ੋਰ ਦੀ ਟਾਟ ਮਾਰ ਦੇ, ਆਖ ਆਪੇ ਮੈਗੀ ਖਾਂਦੀ ਰਹਿੰਦੀ ਹੈਗੀ। ਹੋਰ ਜ਼ੋਰ ਦੀ ਮਾਰ ਦੇ, ਗੁੱਸਾ ਕਰ ਦੇ, ਗੁੱਸਾ ਕਰ ਦੇ, ਪੂਰਾ ਗੁੱਸਾ ਕਰ ਦੇ। ਆਖ ਮੈਗੀ ਨਹੀਂ ਖਾਣੀ। ਆਪ ਹੀ ਖਾਂਦੀ ਰਹਿੰਦੀ ਹੈ, ਆਪ ਹੀ ਖਾਂਦੀ ਰਹਿੰਦੀ ਹੈ ਨਾ।
ਹੈਂ, ਇਹ ਮਨਰਾਜ ਸਿੰਘ ਆ, ਮਨਰਾਜ।
ਮਨਰਾਜ।
ਦੋਵੇਂ, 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 ਦੋਵੇਂ। बोलो, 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 आप क्या बोलना चाहते हो, बोलो। ਬੋਲੋ, ਬੋਲੋ।
ਹਾਂ। ਬੋਲੋ, ਕੀ ਆਖਣਾ ਹੈ? ਕੋਈ ਗੱਲ ਕਰਨੀ ਹੈ?
ਇੱਕ ਪਾਰੀ, ਇੱਕ। ਮੁੱਛਾਂ ਵਧੀਆ, ਮੁੱਛਾਂ ਵਧੀਆ, ਵਧੀਆ ਮੁੱਛਾਂ। ਅਸੀਂ ਆ ਗਏ ਜੀ ਟ੍ਰੇਡ ਫੇਅਰ ਮੇਲੇ ਤੇ ਜੀ। ਬਹੁਤ ਵਧੀਆ ਦ੍ਰਿਸ਼ ਹੈ, ਦੇਖੋ ਜੀ। ਬੱਚੇ ਅੱਗੇ ਜਾ ਰਹੇ ਨੇ, ਮੈਂ ਥੋੜ੍ਹਾ ਲੇਟ ਆਇਆ ਸੀ ਤੇ ਚਲੋ ਜੀ, ਅੱਗੇ ਦੇਖਦੇ ਹਾਂ।
ਹਾਂਜੀ, ਮੰਮੀ ਜੀ ਕਾਕੂ ਲੈ ਕੇ ਬੈਠੇ ਨੇ, ਨਾਮ ਮਨਰਾਜ ਹੈ ਇਹਦਾ।
ਐਨੇ ਚੜੋਗੇ ਹੁਣ? ਖੇਲਣੀ ਹੈ ਗੇਮ ਹੁਣ? ਕਿਹੜੀ ਕਿਹੜੀ ਗੇਮ?
ਕੜੇ ਵਾਲੀ, ਉਹ ਜਿਹੜਾ ਕੜਾ ਪਾਉਂਦੇ ਹੁੰਦੇ ਨੇ।
ਅਸੀਂ ਖੇਲ ਲਈ ਸੀ, ਮੈਂ ਇੱਕ ਇਨਾਮ ਵੀ ਜਿੱਤ ਗਈ ਸੀ।
ਹੈਂ?
ਅਸੀਂ ਖੇਲ ਲਈ ਸੀ, ਇਨਾਮ ਵੀ ਜਿੱਤ ਗਈ ਸੀ ਮੈਂ।
ਇਨਾਮ ਜਿੱਤ ਗਈ ਸੀ?
ਹੋਰ।
ਚੱਲ ਠੀਕ ਆ, ਆਪਾਂ ਹੋਰ ਖੇਡ।
ਚਲੋ। ਉਹ ਦੇਖੋ, ਗੁਬਾਰੇ ਤੇ ਸਾਰੇ ਫੁੱਟ ਗਏ ਨੇ, ਅੱਧੇ ਰਹਿੰਦੇ ਨੇ ਵਿੱਚ ਵਾਲੇ।
ਇੰਜੋਏ ਇੰਜੋਏ ਹੈ, ਹੋਰ ਕੁਝ ਨਹੀਂ ਹੈ। ਉਹ ਕੜੇ ਵਾਲਾ ਸਿਸਟਮ ਨਹੀਂ ਹੈ, ਰਹਿਣ ਦੇ ਯਾਰ, ਛੱਡ ਪਰਾਂ। 50 ਰੁਪਏ 10 ਸ਼ਾਟ ਮਿਲਣਗੇ।
ਬਸ।
ਹੈਂ? ਬਸ, ਹੋਰ ਕੁਝ ਨਹੀਂ।
ਮੈਂ ਨਹੀਂ ਖੇਲਦੀ।
ਹੈ ਨਹੀਂ? ਚੱਲ ਫਿਰ ਆਪਾਂ ਉੱਧਰ ਚੱਲੀਏ।
ਡੈਡੀ ਜੀ ਗੇਮ ਖੇਲਣ ਲੱਗੇ ਨੇ ਆ ਵਾਲੀ। ਇੱਧਰ ਬਹੁਤ ਸਾਰਾ ਸਮਾਨ ਪਿਆ, ਜਿਹ 'ਚ ਮੈਂ ਇੱਕ ਹੀ ਚੀਜ਼ ਜਿੱਤ ਪਾਈ ਸੀ। ਡੈਡੀ, ਜਿੱਤ ਲੋਗੇ? ਓ, ਆਊਟ। ਇੱਕ ਗਿਆ। ਓ ਸ਼ਿਟ। ਪਾਓ, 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 ਪਾਓ। ਇੱਕ ਚ ਪਈ ਹੈ।
ਅੱਛਾ ਯਾਰ, ਫਿਰ ਇਹਨਾਂ ਦਾ ਪਤਾ ਹੀ ਨਹੀਂ।
ਡੈਡੀ, ਚਲੋ ਤੁਸੀਂ ਚਲੋ।
ਡੈਡੀ ਦਾ ਲਾਸਟ ਰਹਿ ਗਿਆ, ਫਿਰ ਇਸ ਤੋਂ ਬਾਅਦ
ਨਹੀਂ ਹੈਗਾ ਇੱਕ।
ਚਿੰਗਮ।
ਓਏ ਗਈ। ਚਲੋ ਡੈਡੀ, ਪਾਓ, ਪਾਓ, ਪਾਓ।
ਅੱਛਾ, ਇੱਕ ਪਈ ਹੈ। ਚਲੋ ਡੈਡੀ, ਕਰ ਦੋ।
ਓ ਤੇਰੀ, ਡੈਡੀ ਹਾਰ ਗਏ, ਇੱਕ ਵੀ ਨਹੀਂ ਪਈ ਡੈਡੀ ਦੀ।
ਇੱਕ ਵੀ ਨਹੀਂ ਪਈ ਮੇਰੇ ਤੋਂ ਤਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਟ੍ਰੇਡ ਫੇਅਰ ਮੇਲੇ ਤੋਂ ਆ ਗਏ ਘਰੇ ਤੇ ਵਧੀਆ ਲੱਗਿਆ ਬਹੁਤ, ਮਨ ਨੂੰ ਸ਼ਾਂਤੀ ਜਿਹੀ ਮਿਲੀ ਤੁਹਾਡਾ ਰੌਣਕ ਮੇਲਾ ਦੇਖ ਕੇ।
ਨਵਦੀਪ ਤਾਂ ਥੱਕ ਕੇ ਸੋ ਵੀ ਗਈ।
ਨਵਦੀਪ ਤਾਂ ਸੁੱਤੀ ਕਿੱਥੇ, ਜਾਗਦੀ ਆ ਜੇ।
ਥੱਕ ਗਈ ਹੈ ਜ਼ਿਆਦਾ।
ਹਾਂ, ਥੱਕ ਗਈ ਨਵਦੀਪ ਨਾ, ਕਮਜ਼ੋਰ ਹੋ ਗਈ ਜ਼ਿਆਦੇ, ਸੁੱਤੀ ਰਹਿੰਦੀ ਹੈ ਵਿਚਾਰੀ ਹੁਣ। ਹਾਂ। ਤੂੰ ਥੱਕ ਗਈ, ਤੂੰ ਅੱਜ ਕਹੀ ਚਲਾਈ ਸੀ ਨਾ, ਨਾਲੇ ਤਰਾਈ ਕਰੀ ਸੀ, ਪਾਣੀ ਪੂਣੀ ਮਾਰਦੀ ਰਹੀ, ਛੱਤ ਤੇ ਵੀ ਚੜ੍ਹੀ ਸੀ। ਤੇ ਚਲੋ।
ਮੈਂ ਸਾਰਿਆਂ ਨਾਲੋਂ ਜ਼ਿਆਦਾ ਕੰਮ ਕਰਨੀ ਹਾਂ, ਕੋਈ ਨਹੀਂ ਕਰਦਾ।
ਹਾਂ, ਕੰਮ ਸਾਰਿਆਂ ਤੋਂ ਜ਼ਿਆਦਾ ਕਰਦੀ ਹੈ ਤੇ ਹਾਂ, ਸਹੀ ਗੱਲ ਹੈ।
ਹਾਂ, ਅੱਜ ਤੁਸੀਂ ਤਾਂ ਬਿਲਕੁਲ ਹੀ ਨਹੀਂ ਕਰਦੇ।
ਹਾਂ, ਆ ਨਾ ਜ਼ਿਆਦਾ ਚਲਾਉਂਦੀ ਹੈ ਕੁਛ। ਆਹੋ, ਇਹਦੀ ਸਪੀਡ ਬੜੀ ਹੈ, ਬੜੀ ਜ਼ਿਆਦਾ, ਇੰਨੀ ਜ਼ਿਆਦਾ, ਛੱਡ ਗੱਲਾਂ ਦਿਓ।
ਕੀ?
ਠੀਕ ਹੈ ਨਾ, ਕੁਛ ਨਹੀਂ। ਤੇ ਚਲੋ।
ਠੀਕ ਹੈ।
ਮੈਂ ਆਖਿਆ ਜੀ ਕੁਛ? ਮੈਂ ਤਾਂ ਕੁਛ ਕਿਹਾ ਹੀ ਨਹੀਂ।
ਕੋਈ ਨਾ।
ਚਲੋ।
ਅਸੀਂ ਦੁਬਾਰਾ ਤੋਂ ਆ ਗਏ ਹਾਂ ਤੇ ਸਾਡੀ ਵੀਡੀਓ ਲਾਈਕ, ਸ਼ੇਅਰ ਹੋਰ ਕਮੈਂਟ।
ਕਮੈਂਟ।
ਤੇ ਹੋਰ?
ਹਾਂ।
ਅੱਗੇ ਇੱਕ ਬਹੁਤ ਮੇਨ ਚੀਜ਼ ਹੈਗੀ ਹੈ।
ਸਬਸਕ੍ਰਾਈਬ ਕਰਾ ਜੇ।
ਸਬਸਕ੍ਰਾਈਬ ਕਰ ਦਿਆ ਜੀ, ਠੀਕ ਹੈ ਜੀ।
ਤੁਹਾਡੇ ਜਿਹੜੇ ਫਰੈਂਡਸ ਹੈਗੇ ਨੇ,
ਤੁਸੀਂ ਬਹੁਤ, ਮੈਂ ਕਈ ਵਾਰ ਵੇਖਿਆ ਕਮੈਂਟ ਵਿੱਚ ਵੀ ਵਲੌਗ ਨਹੀਂ ਪਾਉਂਦੇ, ਵਲੌਗ ਨਹੀਂ ਪਾਉਂਦੇ। ਹੁਣ ਫਿਰ ਦੁਬਾਰਾ ਤੋਂ ਤੁਹਾਡੇ ਕਹੇ ਤੋਂ ਆ ਗਏ ਹਾਂ ਵਾਪਸ।
ਕਹੇ ਤੋਂ ਆ ਗਏ? ਪਾਣੇ ਸੀ ਨਾ।
ਪਾਣੇ ਸੀ।
ਸਪੋਰਟ ਕਰਿਆ ਜਿੰਨੀ ਹੋ ਸਕੇ।
ਹਾਂ, ਜਿੰਨੀ ਹੋ ਸਕੇ।
ਤੇ ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ, ਖੁਸ਼ ਰਹੋ। ਮਿਲਦੇ ਆ ਕੱਲ੍ਹ ਦੇ ਵਲੌਗ 'ਚ। ਬਾਏ।